ਕੁੜੀ ਦੇ ਕਾਰਨਾਮੇ ਦਿਖਾਣਾ ਬਾਈ, ਵੀਡੀਓ ਦੇਖ ਕੇ ਹੈਰਾਨ ਹੋ ਜਾਓਗੇ। ਪਹਿਲਾਂ ਤਾਂ ਤੁਸੀਂ ਵੀਡੀਓ ਦੇਖੋ, ਇਹ ਕਮਾਲ ਦੀ ਵੀਡੀਓ ਹੈ, ਕਮਾਲ ਦੇ ਕਾਰਨਾਮੇ ਇਸ ਕੁੜੀ ਦੇ। ਤੇ ਆਹ ਦੇਖੋ, ਦੇਖੋ ਪਹਿਲਾਂ ਤਾਂ ਪਹਿਲਾਂ ਇਸ ਵੀਡੀਓ ਨੂੰ ਪੂਰੀ ਤਰ੍ਹਾਂ ਦੇਖੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਆਹ ਦੇਖੋ, ਇੱਕ ਔਰਤ ਹੈ ਜਿਹੜੀ, ਇੱਕ ਲੜਕੀ ਹੈ, ਸਮਾਜ ਸੇਵੀ ਲੜਕੀ ਹੈ ਬਾਈ ਜੀ, ਕੁੱਤਿਆਂ ਦਾ ਬਹੁਤ ਜ਼ਿਆਦਾ ਧਿਆਨ ਰੱਖਦੀ ਆ। ਕਿਤੇ ਵੀ ਇਹਨੂੰ ਕੁੱਤਾ ਮਿਲ ਜੇ, ਕੋਈ ਸੜਕ ਤੇ ਮਿਲ ਜੇ ਜਾਂ ਕਿਤੇ ਹੋਰ ਮਿਲ ਜੇ, ਤਾਂ ਇਹ ਜਿਹੜਾ ਉਹਦਾ ਪੂਰੀ ਤਰ੍ਹਾਂ ਟਰੀਟਮੈਂਟ ਕਰਦੀ ਹੈ। ਬੇਸ਼ੱਕ ਕੋਈ ਲੱਤ ਟੁੱਟੀ ਹੋਵੇ ਜਾਂ ਚੱਲ ਫਿਰ ਨਹੀਂ ਸਕਦਾ ਹੋਵੇ ਕੁੱਤਾ, ਤਾਂ ਉਹਦਾ ਪੂਰੀ ਤਰ੍ਹਾਂ ਜਿਹੜਾ ਇਹ ਕੁੜੀ ਹੈ ਜਿਹੜਾ ਟਰੀਟਮੈਂਟ ਕਰਦੀ ਹੈ। ਤੇ ਆਹ ਦੇਖੋ, ਬਹੁਤ ਜ਼ਿਆਦਾ ਪੈਟ ਨਾਲ, ਕੁੱਤਿਆਂ ਨਾਲ ਆਪਾਂ ਕਹਿ ਦਈਏ ਵੀ ਲਗਾਓ ਹੈ ਕੁੜੀ ਨੂੰ। ਤੇ ਆਹ ਦੇਖੋ ਬਾਈ, ਤੁਸੀਂ ਵੀਡੀਓ ਦੇਖੋ ਪੂਰੀ ਤੇ ਹੋਰ ਦਿਖਾਉਂਦੇ ਆ ਜਾਓ, ਇਹਦੇ ਵੀਡੀਓ ਤੁਹਾਨੂੰ ਹੋਰ ਦਿਖਾਉਂਦੇ ਆਪਾਂ। ਤੇ ਇੱਕ ਬਹੁਤ ਸਿਆਣੀ ਕੁੜੀ ਕਹਿ ਦਈਏ ਆਪਾਂ ਨਾ ਵੀ ਬਹੁਤ ਜ਼ਿਆਦਾ viral ਹੋਈ ਹੈ ਆ ਥੋੜੇ ਦਿਨਾਂ 'ਚ ਇਹ ਕੁੜੀ। ਤੇ ਆਹ ਦੇਖੋ, ਆਹ ਦੇਖੋ ਬਾਈ, ਕੁੱਤੇ ਨੂੰ ਬਾਥਰੂਮ ਤੱਕ ਕਰਾਉਂਦੀ ਹੈ ਬਈ ਇਹ ਕੁੜੀ, ਕੁੱਤੇ ਨੂੰ ਬਾਥਰੂਮ। ਆ ਦੇਖੋ, ਜਿੰਨਾ ਕੁੱਤਿਆਂ ਤੋਂ ਬਾਥਰੂਮ ਨਹੀਂ ਹੁੰਦਾ ਨਾ, ਉਹਨਾਂ ਨੂੰ ਬਾਥਰੂਮ ਵੀ ਇਹ ਕੁੜੀ ਕਰਾਉਂਦੀ ਹੈ। ਇੰਨਾ ਜ਼ਿਆਦਾ ਪਿਆਰ ਹੈ ਨਾ ਤਾਂ ਕੁੱਤਿਆਂ ਦੇ ਪ੍ਰਤੀ ਇਸ ਕੁੜੀ ਦਾ। ਕੁੱਤਿਆਂ ਦੇ ਆਪਾਂ ਕਹਿ ਦਈਏ ਵੀ ਜਿੱਥੇ ਵੀ dog ਹੈ ਨਾ, ਪੈਟ ਹਾਊਸ ਕਹਿ ਦਈਏ, ਉੱਥੇ ਚਲੀ ਜਾਂਦੀ ਹੈ। ਜਿੱਥੇ ਵੀ ਕੋਈ ਬਿਮਾਰ ਕੁੱਤਾ ਹੁੰਦਾ ਜਾਂ ਕੋਈ ਇਹਨੂੰ ਸੜਕ ਤੇ ਵੀ ਜੇ ਕੋਈ ਕੁੜੀ ਨੂੰ ਕੁੱਤਾ ਮਿਲਦਾ ਇਸ ਲੜਕੀ ਨੂੰ, ਤਾਂ ਉਹਦਾ ਜਿਹੜਾ ਬਹੁਤ ਵਧੀਆ ਟਰੀਟਮੈਂਟ ਕਰਦੀ ਆ। ਸਮਾਜ ਸੇਵਕ ਕਹਿ ਦਈਏ ਆਪਾਂ ਇਸ ਕੁੜੀ ਨੂੰ। ਤੇ ਸਟਰੀਟ ਵਰਲਡ ਦੇ ਨਾਮ ਇੰਸਟਾ ਤੇ ਇਹਦਾ ਜਿਹੜਾ ਅਕਾਊਂਟ ਹੈ, ਤੇ ਆਪਾਂ ਹੋਰ ਦਿਖਾਉਂਦੇ ਆ ਤੁਹਾਨੂੰ। ਤੇ ਆਹ ਦੇਖੋ ਬਈ, ਜਾਗਰਤੀ ਮਿਸ਼ਰਾ ਇਸ ਕੁੜੀ ਦਾ ਨਾਮ ਹੈ ਤੇ ਐਨੀਮਲ ਰਿਸਕਿਊ ਜਿਹੜਾ ਇਹ ਕੁੜੀ ਕਰਦੀ ਆ ਤੇ ਬਹੁਤ ਜ਼ਿਆਦਾ ਕੁੱਤਿਆਂ ਦਾ ਧਿਆਨ ਤੁਸੀਂ ਵੇਖ ਸਕਦੇ ਹੋ। ਤੇ ਆਹ ਦੇਖੋ, ਤੇ ਇਹ ਇੱਧਰ ਦੇਖੋ, ਆ ਆਹ ਦੇਖੋ, ਗੰਦ ਤੱਕ, ਗੰਦ ਦੇ ਵਿੱਚੋਂ ਵੀ ਜੇ ਕੋਈ ਕੁੱਤਾ ਡਿੱਗਿਆ ਪਿਆ ਹੁੰਦਾ ਤਾਂ ਉਸ ਨੂੰ ਵੀ ਜਿਹੜਾ ਇਹ ਕੁੜੀ ਕੱਢ ਲੈਂਦੀ ਹੈ ਤੇ ਉਸ ਦਾ ਵੀ ਜਿਹੜਾ ਪੂਰੀ ਤਰ੍ਹਾਂ ਇਲਾਜ ਕਰਦੀ ਹੈ, ਟਰੀਟਮੈਂਟ ਕਰਦੀ ਹੈ। ਤੇ ਆਜੋ ਹੋਰ ਵੀਡੀਓ ਦਿਖਾਉਂਦੇ ਆ। ਤੇ ਆਹ ਦੇਖੋ ਬਾਈ, ਜਿੰਨੇ ਵੀ ਬਿਮਾਰ ਕੁੱਤੇ ਨੇ ਸਾਰੇ ਇਸ ਕੁੜੀ ਕੋਲੇ ਮਿਲਣਗੇ ਸੋਨੂੰ। ਤੇ ਇੰਨਾ ਜ਼ਿਆਦਾ ਪਿਆਰ ਹੈ ਨਾ, ਆਪਣੇ ਵਰਗੇ ਲੋਕ ਸੂਗ ਮੰਨ ਜਾਂਦੇ ਨੇ, ਨੇੜੇ ਨਹੀਂ ਜਾਂਦੇ ਯਾਰ। ਜੇ ਕੋਈ ਕੁੱਤੇ ਦੀ ਲੱਤ ਟੁੱਟੀ ਪਈ ਹੁੰਦੀ ਹੈ ਜਾਂ ਕੋਈ ਹੋਰ ਮਤਲਬ ਕੋਈ ਵੀ ਚੱਕਰ ਹੁੰਦਾ ਨਾ, ਕਿਸੇ ਕੁੱਤੇ ਨੂੰ ਬਿਮਾਰੀ ਹੁੰਦੀ ਹੈ, ਤਾਂ ਆਪਣੇ ਲੋਕ ਜਿਹੜੇ ਨੇੜੇ ਨਹੀਂ ਜਾਂਦੇ। ਪਰ ਧੰਨ ਜਿਗਰਾ ਇਸ ਕੁੜੀ ਦਾ ਯਾਰ, ਹੈ ਨਾ। ਤੇ ਵੀਡੀਓ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਆਹ ਦੇਖੋ, ਸਪੈਸ਼ਲ ਹਰੇਕ ਕੁੱਤੇ ਦਾ ਜਿਹੜਾ ਤੁਹਾਨੂੰ ਭਾਂਤ ਭਾਂਤ ਦੇ ਕੁੱਤੇ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਣਗੇ ਇਸ ਕੁੜੀ ਦੀਆਂ, ਤੇ ਟਰੀਟਮੈਂਟ ਤਾਂ ਬਹੁਤ ਜ਼ਿਆਦਾ ਕਰਦੀ ਆ। ਤੇ ਆਹ ਦੇਖੋ, ਜਿਹੜੇ ਕੁੱਤਿਆਂ ਤੋਂ ਬਾਥਰੂਮ ਤੱਕ ਵੀ ਨਹੀਂ ਹੁੰਦਾ, ਬਹੁਤ ਜ਼ਿਆਦਾ ਬਾਈ ਔਖਾ ਹੈ ਨਾ ਇੱਕ ਕੁੜੀ ਨੂੰ ਯਾਰ ਇਹ ਕੰਮ ਕਰਨੇ, ਪਰ ਇਹ ਕੁੜੀ ਹੈ ਜਿਹੜੀ ਸਮਾਜ ਸੇਵਕ, ਇਹ ਆਪਦੇ ਕਿੱਤੇ ਲੱਗੀ, ਆਪਣਾ ਕੰਮ ਜਿਹੜਾ ਕਰ ਰਹੀ ਹੈਗੀ। ਜਿਵੇਂ ਆਪਾਂ ਕਹਿ ਦਈਏ ਪੰਜਾਬ ਦੇ ਵਿੱਚ ਅਨਮੋਲ ਕਵਾਤਰਾ ਹੈ ਨਾ ਵੀ ਉਹ ਜ਼ਿਆਦਾ ਬਹੁਤ ਧਿਆਨ ਰੱਖਦਾ ਹੈਗਾ ਮਰੀਜ਼ਾਂ ਦਾ ਕਹਿ ਦਈਏ, ਪਰ ਇਹ ਉਸੇ ਤਰ੍ਹਾਂ ਇਹ ਕੁੜੀ ਹੈ ਜਿਹੜੀ ਕੁੱਤਿਆਂ ਦਾ ਧਿਆਨ ਰੱਖਦੀ ਹੈਗੀ। ਤੇ ਡੋਨੇਸ਼ਨ ਪਲੇਟਫਾਰਮ ਇਹਨੇ ਸਪੈਸ਼ਲ ਨੰਬਰ ਵੀ ਦਿੱਤਾ ਹੋਇਆ ਗੂਗਲ ਪੇ ਦਾ, ਵੀ ਜੇ ਕੋਈ ਇਹਨਾਂ ਕੁੱਤਿਆਂ ਵਾਸਤੇ ਹੈਲਪ ਕਰਦਾ ਤਾਂ ਇਸ ਨੰਬਰ ਤੇ ਜਿਹੜਾ ਪੈਸੇ ਭੇਜ ਸਕਦਾ ਹੈਗਾ। ਤੇ ਆਜੋ ਹੋਰ ਵੀਡੀਓ ਦੇਖਦੇ ਆਪਾਂ।
ਤੇ ਆਹ ਦੇਖੋ ਬਈ, ਆਹ ਦੇਖੋ, ਇਹ ਗਲੀ ਦੇ ਜਿੰਨੇ ਵੀ ਬੇਕਾਰ ਕੁੱਤੇ, ਜਿਹੜੇ ਵੀ ਕੁੱਤੇ ਨੂੰ ਕੋਈ ਬਿਮਾਰੀ ਲੱਗੀ ਹੁੰਦੀ ਹੈ, ਜਿੱਡੀ ਮਰਜ਼ੀ ਵੱਡੀ ਬਿਮਾਰੀ ਹੋਵੇ, ਤਾਂ ਇਹ ਕੁੜੀ ਬਹੁਤ ਵਧੀਆ ਜਿਹੜਾ ਟਰੀਟਮੈਂਟ ਕਰਦੀ ਹੈ। ਐਵੇਂ ਨਹੀਂ ਕੋਈ ਵੱਡੇ ਆਪਾਂ ਕਹਦੀ ਪੈਸੇ ਲੈ ਕੇ ਨਹੀਂ ਕੋਈ ਤਕੜੇ ਲੋਕਾਂ ਦਾ ਵੀ ਟਰੀਟਮੈਂਟ ਕਰਦੀ ਹੈ ਨਾ। ਇਹ ਜਿਹੜੇ ਵੀ ਅਵਾਰਾ ਕਹਦੀ ਆਪਾਂ ਵੈਸੇ ਫਿਰਦੇ ਹੁੰਦੇ ਨੇ ਨਾ ਕੁੱਤੇ, ਜਿਨ੍ਹਾਂ ਨੂੰ ਭਿਆਨਕ ਤੋਂ ਭਿਆਨਕ ਬਿਮਾਰੀ ਹੁੰਦੀ ਹੈ, ਉਹਨਾਂ ਦਾ ਜਿਹੜਾ ਇਹ ਕੁੜੀ ਟਰੀਟਮੈਂਟ ਕਰਦੀ ਆ ਤੇ ਘਰ ਵੀ ਘਰ ਦੇ ਵੀ ਇਸ ਕੁੜੀ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਦੇ ਨੇ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।